ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਚਾਰ ਸਾਂਝੇ ਕਰਨ ਦਾ। ਦੂਸਰਾ, ਅੱਜ ਮੈਂ ਇੱਥੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਅੰਡਰ ਰਿਸਰਚ ਅਸਿਸਟੈਂਟ ਦੀ ਨਿਯੁਕਤੀ ਲਈ ਪੇਸ਼ ਹੋਈ ਹਾਂ। ਉਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਕੁਝ ਵਿਚਾਰ ਆਪਣੇ ਸਾਂਝੇ ਕਰਨਾ ਚਾਹਾਂਗੀ, ਸਪੈਸ਼ਲੀ ਯੂਥ ਲਈ ਐਂਡ ਸਪੈਸ਼ਲੀ ਲੇਡੀਜ਼ ਲਈ, ਜੋ ਵਿਆਹ ਤੋਂ ਬਾਅਦ ਇਹ ਸੋਚਦੀਆਂ ਨੇ ਕਿ ਉਹਨਾਂ ਦਾ ਕੰਮ ਸਿਰਫ ਘਰ ਦਾ ਹੀ ਰਹਿ ਜਾਂਦਾ ਹੈ, ਕਿ ਉਹਨਾਂ ਦਾ ਕੰਮ ਸਿਰਫ ਘਰ ਸੰਭਾਲਣਾ ਹੈ। ਇਹ ਸੋਚ ਬਿਲਕੁਲ ਸਹੀ ਨਹੀਂ ਹੈਗੀ। ਵਿਆਹ ਤੋਂ ਬਾਅਦ ਵੀ ਸੁਪਨੇ ਪੂਰੇ ਹੁੰਦੇ ਹਨ। ਜੋ ਆਪਣੇ ਲਈ ਸਭ ਤੋਂ ਜ਼ਰੂਰੀ ਹੈ, ਉਹ ਹੈ ਇੱਕ ਤਾਂ ਟਾਈਮ ਮੈਨੇਜਮੈਂਟ, ਦੂਸਰਾ hard work. Hard work definitely pay off ਕਰਦਾ ਹੈ। ਤੇ ਜਿੱਥੇ ਗੱਲ ਰਹੀ ਮੇਰੀ ਜਰਨੀ ਦੀ, ਮੇਰੇ ਜਰਨੀ ਦੇ ਵਿੱਚ ਮੇਰੇ ਪੇਰੈਂਟਸ ਨੇ, ਮੇਰੇ ਇਨ-ਲਾਜ਼ ਨੇ ਐਂਡ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤਾ। ਐਂਡ ਲਾਸਟਲੀ ਮੈਂ thank you ਕਰਦੀ ਹਾਂ ਆਪਣੇ ਆਨਰੇਬਲ CM sir ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਵਰਗੇ ਕਈ ਕੈਂਡੀਡੇਟਸ ਨੂੰ ਅੱਜ ਇਹ ਮੌਕਾ ਮਿਲ ਰਿਹਾ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕ ਰਹੇ ਹੈ। ਦੂਸਰੀ ਗੱਲ ਇਹ ਹੈ ਕਿ ਜੋ ਤੁਹਾਡੇ ਐਫਰਟਸ ਹੈ ਆਪਣਾ ਕਰਪਸ਼ਨ ਫ੍ਰੀ ਐਨਵਾਇਰਮੈਂਟ ਬਿਲਡ ਕਰਨ ਦਾ ਤੇ ਦੂਸਰਾ ਫੇਅਰ ਜੌਬ ਸਿਲੈਕਸ਼ਨ ਦਾ, ਕਿਸੇ ਵੀ ਰਿਸ਼ਵਤਖੋਰੀ ਬਿਨਾਂ, ਉਹ ਬਹੁਤ ਇਨਸਪਾਇਰਿੰਗ ਹੈ। ਤੇ ਮੈਂ ਅੱਜ ਇਹ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਡਿਊਟੀ ਪੂਰੀ ਰਿਸਪੌਂਸਿਬਿਲਿਟੀ ਨਾਲ ਤੇ ਓਨੈਸਟੀ ਨਾਲ ਨਿਭਾਉਂਗੀ। Thank you for believing in us, sir.
ਬਹੁਤ ਅੱਛਾ,
ਜੈ ਹਿੰਦ।
ਬਹੁਤ ਅੱਛਾ।
ਇੱਕ ਹੈ ਇੱਧਰ ਦਿਓ ਜੀ, ਤੁਹਾਡੇ ਇੱਧਰਲੇ ਹੱਥ ਨੇ ਆਹ ਖੜੇ ਹੋਏ ਨੇ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਸਾਫਟਬਾਲ ਦੀ ਖਿਡਾਰਨ ਹਾਂ ਤੇ ਸਰ ਮੈਂ ਪਟਿਆਲਾ ਦੀ ਰਹਿਣ ਵਾਲੀ ਹਾਂ। ਸਰ, ਇਹ ਦੱਸਦੇ ਹੋਏ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹ ਮੇਰੀ 6ਵੀਂ ਗਵਰਨਮੈਂਟ ਜੌਬ ਹੈ ਤੇ ਇਹ ਸਿਰਫ ਪੋਸੀਬਲ ਹੋਇਆ ਸਰ ਮਾਨ ਸਰਕਾਰ ਦੇ ਕਰਕੇ।
ਅੱਛਾ,
ਤੇ ਸਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਸਰ ਤੁਸੀਂ ਜਿਹੜੇ ਖਿਡਾਰੀਆਂ ਦੀ ਜਿਹੜੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋ, ਉਹਨਾਂ ਦੀ ਫੀਲਡ ਦੇ ਵਿੱਚ ਹੀ ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਾ ਰਹੇ ਹੋ। ਇਹਦਾ ਸਰ ਫਾਇਦਾ ਇਹ ਹੈ ਕਿ ਜੋ ਖਿਡਾਰੀ ਖੇਡ ਰਹੇ ਨੇ, ਉਹ ਨਾਲ ਨਾਲ ਖੇਡਣਗੇ ਵੀ ਤੇ ਆਉਣ ਵਾਲੀ ਪੀੜ੍ਹੀ ਨੂੰ ਖਿਡਾਉਣ ਲਈ ਵੀ ਆਪਣਾ ਯੋਗਦਾਨ ਦੇਣਗੇ। ਸਰ ਨਾਲ ਦੀ ਨਾਲ ਮੈਂ ਸਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਜਿੰਨੇ ਵੀ ਇੱਥੇ ਖਿਡਾਰੀ ਬੈਠੇ ਹਾਂ, ਅਸੀਂ ਤੁਹਾਡੇ ਵੱਲੋਂ ਚਲਾਈ ਗਈ ਨਸ਼ਾ ਰੋਕੂ ਮੁਹਿੰਮ ਹੈ ਜਿਹੜੀ, ਅਸੀਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ। ਤੇ ਸਰ ਜੋ ਆਉਣ ਵਾਲੀ ਪੀੜ੍ਹੀ ਹੈ ਸਰ, ਉਹਨੂੰ ਅਸੀਂ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਜਿਹੜੇ ਪੰਜਾਬ ਦਾ ਮਾਣ ਵਧਾਵਾਂਗੇ ਸਰ। ਤੇ ਲਾਸਟ 'ਚ ਸਰ ਫਿਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਰ ਜਿਹੜੇ ਇੱਥੇ ਖਿਡਾਰੀ ਬੈਠੇ ਆ, ਜਿਹੜੇ ਪੂਰੇ ਜੋ ਕਹਿ ਸਕਦੇ ਹਾਂ ਕਿ ਅਸੀਂ ਜੋ ਇੱਕ ਤਰ੍ਹਾਂ ਦੇ ਪੂਰੇ ਐਲੀਜੀਬਲ ਨੇ ਸਰ, ਤੁਸੀਂ ਉਹਨਾਂ ਨੂੰ ਜੋਬ ਪ੍ਰੋਵਾਈਡ ਕੀਤੀ। ਫਿਰ ਤੋਂ ਤੁਹਾਡਾ ਧੰਨਵਾਦ ਸਰ।
ਬਹੁਤ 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 ਧੰਨਵਾਦ।
ਮਿਹਰਬਾਨੀ।
ਸਰ, ਮੈਂ ਗੁਰਜੀਤ ਸਿੰਘ, ਸੁਪੁੱਤਰ ਸਰਦਾਰ ਜਸਵੰਤ ਸਿੰਘ, ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਵਸਨੀਕ ਹਾਂ। ਸਰ, ਅੱਜ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੁਆਇਨ ਕਰਨ ਜਾ ਰਿਹਾ ਹਾਂ ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਤੇ ਲਿਆਂਦਾ। ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸਰ, ਮੈਂ ਇਹ ਤੋਂ ਪਹਿਲਾਂ ਵੀ ਕਈ ਪੇਪਰ ਦੇਣੇ, ਕਿਸੇ ਤੋਂ 2 ਨੰਬਰਾਂ ਤੋਂ ਰਹਿ ਜਾਣਾ, ਕਿਸੇ ਤੋਂ 1.5 ਤੇ ਰਹਿ ਜਾਣਾ ਤੇ ਮਨ ਬਹੁਤ ਉਦਾਸ ਹੋਣਾ।
ਤੇ ਮੇਰੀ ਮਾਤਾ ਨੇ ਮੈਨੂੰ ਹੌਸਲਾ ਦੇਣਾ, ਪੁੱਤ ਮਿਹਨਤ ਦੀ ਮਹਿੰਦੀ ਦਾ ਰੰਗ ਚੜ੍ਹਦਾ ਜ਼ਰੂਰ, ਭਾਵੇਂ ਲੇਟ ਚੜ੍ਹਦਾ। ਤੇ ਉਧਰੋਂ ਤੁਸੀਂ ਟੀਵੀ ਤੇ ਨਿਯੁਕਤੀ ਪੱਤਰ ਵੰਡਣੇ ਤੇ ਵੇਖ ਕੇ ਮਾਵਾਂ ਜਿਵੇਂ ਕਹਿੰਦੀਆਂ ਹੋਣੀਆਂ, ਕੋਈ ਨਾ ਮੇਰਾ ਪੁੱਤ ਨੂੰ ਵੀ ਭਗਵੰਤ ਮਾਨ ਦਊਗਾ ਕਦੀ ਨੌਕਰੀ, ਕਦੀ ਨਿਯੁਕਤੀ ਪੱਤਰ। ਤੇ ਮੇਰੀ ਮਾਂ ਸਵੇਰ ਦੀ ਸਰ ਟੀਵੀ ਤੇ ਬੈਠੀ ਹੋਈ ਆ, ਇਹ ਪ੍ਰੋਗਰਾਮ ਵੇਖ ਰਹੀ ਆ। ਉਹਨਾਂ ਨੇ ਤੁਹਾਡੇ ਲਈ ਦੁਆਵਾਂ ਭੇਜੀਆਂ ਨੇ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾ ਦਿਓ। ਸਰਦਾਰਨੀ ਅਮਰਜੀਤ ਕੌਰ ਸਿੱਧੂ, ਉਹਨਾਂ ਦਾ ਸਾਨੂੰ ਪੜ੍ਹਾਉਣ ਲਈ ਬਹੁਤ ਯੋਗਦਾਨ ਆ ਜੀ। ਉਹਨਾਂ ਦੀ ਲਾਈਨਾਂ ਲਿਖੀਆਂ ਸੀ ਦੋ ਸਰ, ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਨੇ, ਇਕੱਲੇ ਪੜ੍ਹਾਏ ਨਹੀਂ, ਪੜ੍ਹਾ ਕੇ ਅਫਸਰ ਵੀ ਬਣਾਏ ਨੇ। ਸੁੱਖ ਨਾਲ ਹੀ ਦੋਵੇਂ ਭਰਾ ਖੇਤੀਬਾੜੀ ਵਿਕਾਸ ਅਫਸਰ ਆ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ।
ਇੱਕ ਆ ਤੁਹਾਡੇ ਨਾਲ ਹੱਥ ਇਹਨਾਂ ਨੂੰ ਦੇ ਦਿਓ, ਤੁਹਾਡੇ ਨਾਲ ਹੀ ਸੀ।
ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮੁਹੰਮਦ ਯਾਸਰ ਹੈ। ਮੈਂ ਇੱਕ ਪੈਰਾ ਓਲੰਪੀਅਨ ਹਾਂ ਤੇ ਏਸ਼ੀਅਨ ਗੇਮ ਮੈਡਲਿਸਟ ਹਾਂ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਆ ਜਿਹਨੇ ਪੈਰਾ ਦੇ ਪਲੇਅਰਾਂ ਨੂੰ ਇੰਨਾ ਉੱਪਰ ਤੱਕ ਚੱਕਿਆ ਆ ਤੇ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ। ਜਦੋਂ ਦੀ ਸਰਕਾਰ ਆਈ ਹੈ ਕਿ ਮੈਨੂੰ 23 ਤੋਂ 24 ਲੱਖ ਰੁਪਈਆ ਤਾਂ ਸਿਰਫ ਤਿਆਰੀ ਕਰਨ ਲਈ ਮਿਲ ਚੁੱਕਿਆ ਹੈ ਹੁਣ ਤੱਕ ਸਰ, ਜੋ ਮੈਨੂੰ ਲੱਗਦਾ ਕਿ ਅੱਜ ਤੱਕ ਕਿਸੇ ਸਰਕਾਰ ਨੇ ਕਿਸੇ ਪਲੇਅਰ ਨੂੰ ਨਹੀਂ ਦਿੱਤਾ ਤਿਆਰੀ ਕਰਨ ਦੇ ਲਈ।
ਕਿਹੜੀ ਗੇਮ ਕਰਦੇ ਹੋ?
ਸਰ, ਮੈਂ ਸ਼ਾਰਟ ਪੁੱਟ ਥਰੋ।
ਸ਼ਾਰਟ ਪੁੱਟ।
ਹਾਂਜੀ। ਹਾਂ, ਤੇ ਸਾਡਾ ਇੱਕ ਮਸਲਾ ਸੀ ਜੋ ਕਿ ਜਿੰਨੇ ਵੀ ਸਾਡੇ ਮੁੱਦੇ ਸੀ, ਜਦੋਂ ਦੀ ਸਰਕਾਰ ਆਈ ਹੈ, ਸਾਰੇ ਲਾਈਨਵਾਰ ਹੱਲ ਹੋ ਰਹੇ ਨੇ। ਸਾਨੂੰ ਕੈਸ਼ ਪ੍ਰਾਈਜ਼ ਸਾਡਾ ਬਰਾਬਰ ਕਰਤਾ, ਜਿਹੜਾ ਨੈਸ਼ਨਲ ਮੈਡਲ ਤੇ ਸਿਰਫ 20,000 ਰੁਪਇਆ ਮਿਲਦਾ ਸੀ, ਜੋ ਕਿ ਹੁਣ ਏਬਲ ਬਾਡੀ ਦੇ ਬਰਾਬਰ ਕਰਤਾ, 1 ਲੱਖ ਰੁਪਇਆ ਕਰਤਾ। ਤੇ ਬਾਕੀ ਏਸ਼ੀਅਨ ਗੇਮ ਦੇ ਵਿੱਚ, ਓਲੰਪਿਕਸ ਦੇ ਵਿੱਚ ਸਾਰੇ ਕੈਸ਼ ਪ੍ਰਾਈਜ਼ ਬਰਾਬਰ ਕਰ ਦਿੱਤੇ ਗਏ ਨੇ। ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਮੁਬਾਰਕ।
ਤੇ ਸਰ, ਮੇਨ ਮਸਲਾ ਸਾਡਾ ਜੌਬ ਦਾ ਸੀ। ਬਹੁਤ ਸਾਰੇ ਪਹਿਲਾਂ ਸਰਕਾਰਾਂ ਵੇਲੇ ਧਰਨੇ ਵੀ ਲੱਗੇ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰ ਆਹ ਸਰਕਾਰ ਸਾਨੂੰ ਕੋਈ ਧਰਨਾ ਨਹੀਂ ਲਾਉਣਾ ਪਿਆ। ਜੋ ਸਾਡੀ ਯੋਗਤਾ ਸੀ, ਜੋ ਸਾਡੀ ਅਚੀਵਮੈਂਟ ਸੀ, ਉਹਦੇ ਆਧਾਰ ਤੇ ਸਾਨੂੰ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਸੀ। Thank you.
ਮੁਬਾਰਕਾਂ, ਮੁਬਾਰਕਾਂ ਬਹੁਤ ਬਹੁਤ।
ਮਿਹਰ।